ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਬੱਚਿਓ, ਮੈਂ ਤੁਹਾਨੂੰ ਸੁਣਾਉਣ ਜਾ ਰਹੀ ਹਾਂ ਗੁਰੂ ਅਮਰਦਾਸ ਜੀ ਦੀ ਸਾਖੀ। ਜਦੋਂ ਗੁਰੂ ਅਮਰਦਾਸ ਜੀ ਨੂੰ ਤਿਲਕ ਲਗਾਇਆ ਗਿਆ, ਗੁਰਗੱਦੀ ਦਿੱਤੀ ਗਈ, ਗੁਰੂ ਅੰਗਦ ਦੇਵ ਜੀ ਨੇ ਉਹਨਾਂ ਨੂੰ ਗੁਰਗੱਦੀ ਦਿੱਤੀ। ਅੰਮ੍ਰਿਤ ਵੇਲੇ ਇੱਕ ਵੇਲੇ ਪੋਹ ਮਾਘ ਦੇ ਦਿਨਾਂ ਵਿੱਚ ਜਦ ਗੁਰੂ ਅਮਰਦਾਸ ਜੀ ਬਿਆਸਾ ਤੋਂ ਜਲ ਲੈ ਕੇ ਆ ਰਹੇ ਸਨ ਤਾਂ ਮੀਂਹ ਵਸ ਰਿਹਾ ਸੀ, ਬਿਜਲੀ ਚਮਕੇ, ਹਨੇਰੀ ਆ ਰਹੀ ਸੀ। ਤਾਂ ਗੁਰੂ ਜੀ ਦਾ ਇੱਕ ਜੁਲਾਹੇ ਦੀ ਕਰੀਰ ਦੇ ਕਿੱਲੇ ਦੇ ਨਾਲ ਪੈਰ ਅਟਕਿਆ ਤਾਂ ਡਿੱਗ ਪਏ, ਪਰ ਜਲ ਨਹੀਂ ਡੁੱਲ੍ਹਣ ਦਿੱਤਾ। ਬਹੁਤ ਸਾਰਾ ਖੜਾਕ ਹੋਣ ਕਰਕੇ ਜੁਲਾਹੇ ਨੇ ਜੁਲਾਹੀ ਨੂੰ ਪੁੱਛਿਆ ਕਿ ਕੌਣ ਡਿੱਗਾ ਹੈ? ਉਸਨੇ ਵੱਧ ਘੱਟ ਗੱਲਾਂ ਕਹੀਆਂ ਤੇ ਕਿਹਾ ਕਿ ਅਮਰੂ ਟੁੱਕਰ ਗਦਾਈ ਨਿਥਾਵਾਂ ਹੈ, ਜਿਸ ਨੂੰ ਦਿਨੇ ਰਾਤ ਕਿਤੇ ਆਰਾਮ ਨਹੀਂ ਆਉਂਦਾ। ਇਹ ਸੁਣ ਕੇ ਗੁਰੂ ਜੀ ਨੇ ਕਿਹਾ, ਝੱਲੀਏ, ਮੈਂ ਕਿਉਂ ਨਿਥਾਵਾਂ ਹੋਣਾ ਹੈ? ਮੇਰੇ ਸਾਈਂ ਸਾਰੇ ਜੱਗ ਦੇ ਮਾਲਕ ਸ੍ਰੀ ਗੁਰੂ ਅੰਗਦ ਸਾਹਿਬ ਜੀ ਹਨ। ਇਹ ਕਹਿ ਕੇ ਗੁਰੂ ਅਮਰਦਾਸ ਜੀ ਨੇ ਆ ਕੇ ਇਸ਼ਨਾਨ ਕਰਾਇਆ। ਉੱਧਰ ਉਹ ਜੁਲਾਹੀ ਸ਼ੁਦਾਇਨ ਝੱਲੀ ਹੋ ਗਈ। ਗਾਲ੍ਹਾਂ ਕੱਢੇ ਤੇ ਚੱਕ ਵੱਢੇ। ਜੁਲਾਹੇ ਦੇ ਘਰ ਦੇ ਗੁਰੂ ਜੀ ਪਾਸ ਲੈ ਆਏ ਤਾਂ ਸਾਰੀ ਬਿਥਾ ਸੁਣਾਈ। ਗੁਰੂ ਅੰਗਦ ਦੇਵ ਜੀ ਨੇ ਗੁਰੂ ਅਮਰਦਾਸ ਜੀ ਨੂੰ ਪੁੱਛਿਆ ਤਾਂ ਉਹਨਾਂ ਨੇ ਕਿਹਾ, ਮੈਂ ਕਿਉਂ ਨਿਥਾਵਾਂ ਹੋਣਾ ਹੈ, ਜਦ ਮੇਰੇ ਥਾਨ ਸ੍ਰੀ ਗੁਰੂ ਸਾਹਿਬ ਹਨ। ਫਿਰ ਜੁਲਾਹੀ ਨੇ ਸੱਚ ਸੱਚ ਕਿਹਾ ਤਾਂ ਉਹ ਠੀਕ ਹੋ ਗਈ। ਫਿਰ ਗੁਰੂ ਅੰਗਦ ਸਾਹਿਬ ਜੀ ਨੇ ਵਰ ਦਿੱਤੇ, ਸ੍ਰੀ ਗੁਰੂ ਅਮਰਦਾਸ ਜੀ ਨਿਮਾਣਿਆਂ ਦਾ ਮਾਣ, ਨਿਤਾਣਿਆਂ ਦਾ ਤਾਣ, ਨਿਥਾਵਿਆਂ ਦੇ ਥਾਨ, ਨਿਓਟਿਆਂ ਦੀ ਓਟ, ਨਿਤਾਵਿਆਂ ਦੇ ਤਾਣ, ਨਿਆਸਰਿਆਂ ਦੇ ਆਸਰੇ, ਨਿਧਰਿਆਂ ਦੀ ਧਰ, ਨਿਜੋਰਿਆਂ ਦਾ ਜ਼ੋਰ, ਪੀਰਾਂ ਦਾ ਪੀਰ। ਇਹੋ ਜਿਹੇ ਵਰ ਦੇ ਕੇ ਗੁਰੂ ਅਮਰਦਾਸ ਜੀ ਦੇ ਸਿਰ ਤੋਂ ਮੁੰਡਾਸਾ ਨਹੀਂ ਸੀ ਉਤਾਰਿਆ, ਜੋ 6 ਸੇਰ ਪੱਕੇ ਦਾ ਸੀ, ਔਰ 11 ਵਰ੍ਹੇ ਸੇਵਾ ਕਰਦੇ ਰਹੇ, ਪਰ ਮੁੰਡਾਸਾ ਨਹੀਂ ਸੀ ਉਤਾਰਿਆ। ਜੋ ਕੱਪੜਾ ਸਾਲ ਦੇ ਸਾਲ ਮਿਲਦਾ, ਇਸ ਉੱਪਰ ਵਲੇਟਦੇ ਰਹਿੰਦੇ। ਤਾਂ ਹੀ ਗੁਰੂ ਜੀ ਨੇ ਵਰ ਦਿੱਤਾ ਕਿ ਇਹ ਬੜਾ ਭਾਰੀ ਗੁਰੂ ਹੋਵੇਗਾ। ਫਿਰ ਇਸ਼ਨਾਨ ਕਰਾ ਕੇ ਚੰਗੇ ਬਸਤਰ ਪਵਾ ਕੇ 1 ਮਾਘ ਸੰਮਤ 1609 ਬਿਕਰਮੀ ਨੂੰ ਗੁਰਿਆਈ ਦਾ ਤਿਲਕ ਬਾਬਾ ਬੁੱਢਾ ਜੀ ਹੱਥੀਂ ਬਖਸ਼ਿਆ। ਪਹਿਲੇ ਆਪ ਮੱਥਾ ਟੇਕਿਆ, ਫਿਰ ਸਾਰੀ ਸੰਗਤ ਨੂੰ ਟਿਕਾਇਆ। ਗੁਰੂ ਜੀ ਦੇ ਇੱਕ ਪੁੱਤਰ ਦਾਸੂ ਜੀ ਨੇ ਤਾਂ ਮੱਥਾ ਟੇਕ ਦਿੱਤਾ, ਪਰ ਦਾਤੂ ਜੀ ਨੇ ਨਹੀਂ ਟੇਕਿਆ, ਸਗੋਂ ਗਾਲ੍ਹਾਂ ਦਿੰਦਾ ਘਰ ਨੂੰ ਚਲਾ ਗਿਆ। ਗੁਰੂ ਜੀ ਨੇ ਕਿਹਾ, ਅੱਜ ਤੋਂ ਮੇਰਾ ਸਰੂਪ ਇਹਨਾਂ ਵਿੱਚ ਸਮਝੋ, ਮੇਰੇ ਔਰ ਇਹਨਾਂ ਵਿੱਚ ਕੋਈ ਭੇਦ ਨਹੀਂ ਸੀ। ਸੋ ਸਭ ਸੰਗਤ ਨੇ ਇਸ ਤਰ੍ਹਾਂ ਕੀਤਾ ਔਰ ਗੁਰੂ ਅਮਰਦਾਸ ਜੀ ਨੂੰ ਕਿਹਾ ਕਿ ਆਪ ਗੋਇੰਦਵਾਲ ਜਾ ਕੇ ਰਹੋ। ਫਿਰ ਗੁਰੂ ਅਮਰਦਾਸ ਜੀ ਗੋਇੰਦਵਾਲ ਨੂੰ ਪੁੱਠੇ ਪੈਰੀਂ ਤੁਰ ਕੇ ਗੁਰੂ ਜੀ ਵੱਲ ਪਿੱਠ ਨਾ ਹੋਵੇ, ਇਕਾਂਤ ਵਿੱਚ ਜਾ ਬਿਰਾਜੇ, ਕਿਸੇ ਨਾਲ ਕੋਈ ਗੱਲ ਬਾਤ ਨਾ ਕਰਨ, ਕੇਵਲ ਗੁਰੂ ਅੰਗਦ ਦੇਵ ਜੀ ਦੇ ਚਰਨਾਂ ਵਿੱਚ ਹੀ ਧਿਆਨ ਰੱਖਣ। ਤਾਂ ਗੁਰੂ ਅੰਗਦ ਜੀ ਨੇ ਆਪ ਆ ਕੇ ਦਰਸ਼ਨ ਦਿੱਤਾ। ਗੁਰੂ ਅਮਰਦਾਸ ਜੀ ਦੇ ਚਰਨੀਂ ਢਹਿ ਪਏ। ਗੁਰੂ ਅੰਗਦ ਜੀ ਨਾਲ ਗਲ ਨਾਲ ਲਾ ਲਿਆ ਔਰ ਨਾਲ ਲੈ ਆਏ। ਗੁਰੂ ਅਮਰਦਾਸ ਜੀ ਦਾ ਸੱਜਾ ਹੱਥ ਫੜ ਕੇ ਗੁਰੂ ਅੰਗਦ ਜੀ ਆ ਰਹੇ ਸਨ ਤਾਂ ਅਮਰਦਾਸ ਜੀ ਦਾ ਖੱਬਾ ਹੱਥ ਗੁਰੂ ਸਾਹਿਬ ਤੋਂ ਅੱਗਾ ਹੋ ਗਿਆ। ਇਸ ਕਰਕੇ ਗੁਰੂ ਅਮਰਦਾਸ ਜੀ ਨੂੰ ਬੜੀ ਚਿੰਤਾ ਹੋਈ ਕਿ ਇਹ ਹੱਥ ਗੁਰੂ ਸਾਹਿਬ ਤੋਂ ਅੱਗੇ ਕਿਉਂ ਹੋ ਗਿਆ। ਇਸ ਕਰਕੇ ਗੁਰੂ ਅਮਰਦਾਸ ਜੀ ਸਾਰੀ ਅਵਸਥਾ ਸੱਜੇ ਹੱਥ ਨਾਲ ਸਭ ਕੰਮ ਕਰਦੇ ਰਹੇ, ਪਰ ਗੁਰੂ ਜੀ ਦੀ ਅੰਗ ਅੰਗ ਸੇਵਾ ਕਰਦੇ ਰਹੇ। ਭਾਵੇਂ ਗੋਇੰਦਵਾਲ ਜਾ ਰਹੇ ਸਨ, ਪਰ ਤਦ ਵੀ ਇੱਕ ਵਾਰ ਰੋਜ਼ ਗੁਰੂ ਅੰਗਦ ਸਾਹਿਬ ਜੀ ਦੇ ਦਰਸ਼ਨ ਕਰਨ ਜਾਂਦੇ ਸਨ। ਹਾਂਜੀ ਬੱਚਿਓ, ਇਹ ਮੇਰੀ ਅੱਜ ਦੀ ਸਾਖੀ ਸੀ। ਮੇਰੀ ਸਾਖੀ ਸੁਣਨ ਲਈ ਸਾਰੇ ਬੱਚਿਆਂ ਦਾ ਧੰਨਵਾਦ। ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਔਰ ਇੱਕ ਵਾਰ ਫਿਰ ਮੈਂ ਤੁਹਾਡਾ ਧੰਨਵਾਦ ਕਰਦੀ ਹਾਂ। ਧੰਨਵਾਦ।